ਆ ਜਾਓ।
ਉਹਦੇ ਉੱਪਰ ਬੈਠਣਾ ਕਦੇ?
ਆ ਹਾਏ ਹਾਏ, ਉਹਦੇ ਉੱਤੇ ਉੱਤੇ ਕਿੱਥੇ ਬਿਠਾਉਣਾ? ਸ਼ਨੀ ਦੇਵ ਜੀ ਦੇ ਉੱਤੇ ਨਹੀਂ ਬਿਠਾਉਣਾ, ਕੁੱਟੂਗਾ ਆਪਾਂ ਨੂੰ। ਤੂੰ ਚੱਪਲ ਪਾ। ਨਕਲੀ ਦਾ ਨੀਗਾ ਪੁੱਤ, ਅਸਲੀ ਦਾ। ਦੇਵੀ ਦੇਵਤੇ ਕਦੇ ਨਕਲੀ ਨਹੀਂ ਹੁੰਦੇ। ਚਲੋ, ਮੇਰੀ ਕੁੜੀ ਕਹਿੰਦੀ ਮੈਂ ਉਹਦੇ ਉੱਤੇ ਬੈਠਣਾ। ਮੈਂ ਕਿਹਾ ਮੈਂ ਹੁਣ ਤੈਨੂੰ ਉੱਤੇ ਦੱਸ ਉਹਦੇ ਕਿੱਥੇ। ਜੋਤਾ, ਆਪਣੇ ਧਿਆਨ ਝੂਲੇ ਲੈ, ਆਪਣੇ ਧਿਆਨ। ਅਸੀਂ ਕੰਮ ਕੁੰਮ ਕਰਕੇ ਵਿਹਲੀਆਂ ਹੋ ਕੇ ਪਹਿਲਾਂ ਗਏ ਸੀ ਡਾਕਟਰ ਦੇ। ਹਾਂ ਹਾਂ, ਗਗਨ ਨੂੰ ਲੈ ਕੇ। ਫਿਰ ਉਸ ਤੋਂ ਬਾਅਦ ਹੁਣ ਅਸੀਂ ਮੁੜਦੇ ਹੋਏ ਹੋ ਗਏ ਪਾਰਕ। ਮੈਂ ਕਿਹਾ ਚੱਲ ਪਾਰਕ ਨੂੰ ਥੋੜਾ ਚਿਰ ਘੁਮਾ ਲੈਂਦੇ ਹਾਂ। ਹਾਂ, ਭੱਜਦੇ ਨੇ, ਬਹੁਤ ਦੂਰ ਤੱਕ ਭੱਜਦੇ ਤੇ ਤਾਂ ਹੋਣਾ ਨਹੀਂਗਾ। ਹਾਂ, ਇਹਦੇ ਨਾਲ ਭੱਜਣ ਨਾਲ ਪਤਲੇ ਹੋ ਜਾਂਦੇ ਆ। ਹੁਣ ਤੂੰ ਮੈਨੂੰ ਸੁਣਾ ਰਹੀ ਹੈ, ਮੈਨੂੰ ਪਤਾ ਵੀ ਮੈਂ ਮੋਟੀ ਹੋ ਗਈ, ਤਾਂ ਹੀ ਕਹਿ ਰਹੀ ਹੈ, ਇਹਦੇ ਤੇ ਭੱਜਣਾ ਬੰਦਾ ਪਤਲਾ ਹੋ ਜਾਂਦਾ। ਹੌਲੀ, ਬਾਹਲਾ ਨਾ ਹੋ ਕਰ, ਬਾਹਲਾ ਨਾ ਕਰ। ਮੈਨੂੰ ਪਤਾ ਪਤਲੇ ਹੋ ਜਾਣੇ, ਤੂੰ ਸੁਣਾ ਨਾ ਕੋਈ ਨਾ, ਮੈਂ ਵਜਨ ਘਟਾ ਲੂੰਗੀ। ਮੈਨੂੰ ਪਤਾ ਮੇਰਾ ਵਜਨ ਵੱਧ ਗਿਆ ਥੋੜੇ ਦਿਨਾਂ ਤੋਂ। ਪਹਿਲਾਂ ਤਾਂ ਇਹ ਸਿਰ 'ਚ ਮਰਾਇਆ, ਹੁਣ ਮੈਂ ਮਰਾ ਲੈਣਾ ਸੀ ਇਹ ਸਿਰ 'ਚ। ਧੁੱਪ ਹੋਣ ਲੱਗ ਗਈ, ਗਰਮੀ ਹੋਣ ਲੱਗ ਗਈ ਹੈ। ਮੈਨੂੰ ਵੀ ਝੂਲੇ ਆ ਰਹੇ ਨੇ ਤੇ ਜਿਹਦੇ ਮੈਂ ਬੈਠੀ ਆ ਇਹ ਵਾਲੇ ਤੇ। ਕਿਤੇ ਲੜਾਈ ਹੋ ਗਈ? ਉਹ ਬੱਚੇ ਲੜ ਪਏ, ਲੜ ਪਏ, ਲੜ ਪਏ, ਛੋਟੇ ਛੋਟੇ ਟਿੱਡੇ ਟਿੱਡੇ ਜਿਹੇ ਹੈਗੇ ਨੇ। ਓਏ, ਇੱਟ ਚੱਕ ਲਿਆਂਦੇ ਉਹਨੇ ਮੁੰਡੇ ਨੇ, ਛੋਟੇ ਜਿਹੇ ਨੇ। ਗਰਮੀ 'ਚ ਗੁੱਸਾ ਹੈ ਹੀ ਜਵਾਕਾਂ 'ਚ ਅੱਜ ਕੱਲ੍ਹ ਬਹੁਤ ਆ। ਮਿੰਟ 'ਚ ਇੱਟ ਚੱਕ ਲਈ ਉਹਨੇ। ਸਾਰਦੇ ਵੀ ਨਹੀਂ ਹੁਣ, ਲੜਦੇ ਨਹੀਂ ਬਿੰਦ ਕੋਲ ਫਿਰ ਇਕੱਠੇ ਹੋ ਜਾਣਾ। ਸਾਰਦੇ ਵੀ ਨਹੀਂ ਫਿਰ ਇੱਕ ਦੂਜੇ ਨਾਲ ਲੜਦੇ ਵੀ ਬਥੇਰਾ। ਹਾਂ ਹਾਂ, ਤੈਨੂੰ ਤਾਂ ਦਿਖਾ ਰਹੀ ਆ ਮੈਂ। ਛੋਟੇ ਛੋਟੇ ਨਾਲੇ ਪਾਰਕ 'ਚ ਖੇਡ ਰਹੇ ਨੇ, ਨਾਲੇ ਲੜ ਰਹੇ ਨੇ, ਇੱਕ ਦੂਜੇ ਦੇ ਉੱਤੇ ਇੱਟਾਂ ਚੱਕ ਰਹੇ ਆ।
ਓਏ ਓਏ, ਤੇਰੇ ਤੇਰੇ ਬਾਜਣੀਆਂ ਰਿੜਕ ਗਿਆ ਹੀ ਹੁਣ ਤਾਂ ਮੈਂ। ਹਾਏ, ਕਮਰ ਦੀ ਤਾਂ ਹੋ ਗਈ।
ਖੇਲ ਲੈ, ਖੇਲ ਲੈ, ਖੇਲ ਲੈ, ਕੁਛ ਨਹੀਂ ਕਹਿੰਦੇ, ਖੇਲ ਲੈ। ਖੇਲੋ ਬੇਟਾ, ਤੁਸੀਂ ਭੱਜੇ ਚੱਲੇ, ਖੇਲੋ, ਕੁਛ ਨਹੀਂ ਕਹਿੰਦੇ ਅਸੀਂ। ਉਹ ਬੱਚੇ ਉਰੇ ਗੋਲੀਆਂ ਖੇਲਦੇ, ਸਾਨੂੰ ਦੇਖ ਕੇ ਭੱਜੇ ਲੈ। ਲਟਕਾ ਦੇਣੀ ਭੈਣੇ ਉੱਤੇ ਉਹਨੂੰ, ਛੇਤੀ ਕੰਮ ਨਿਬੇੜੇ ਦਾ, ਲਟਕਾ ਇਹਨੂੰ। ਤੂੰ ਵੀ ਲਟਕ ਗਗਨ, ਲੰਬੀ ਹੋ ਜਾਏਂਗੀ। ਤਾਰ ਦੇ, ਤਾਰ ਦੇ, ਉਹਨੇ ਗਿਰ ਜਾਣਾ, ਤਾਰ ਦੇ, ਇੰਨੀ ਜਾਨ ਕਿੱਥੇ ਦੀ ਬਾਹਾਂ 'ਚ। ਹੈਂ? ਹਾਂ, ਜਿਵੇਂ ਅੱਗੇ ਚੜ੍ਹਦਾ ਨਾ ਆਪਣੇ ਆਪ। ਚੱਲੀਏ ਜੋਤ ਘਰ ਨੂੰ, ਧੁੱਪ ਬਹੁਤ ਚੁੱਭਦੀ ਆ। ਗਰਮੀ ਆ, ਹਾਂ, ਮੌਸਮ ਬਦਲ ਗਿਆ ਨਾ, ਇੱਕ ਆਪਣੇ ਕੱਪੜੇ ਮੋਟੇ ਪਾਏ ਆ ਹਜੇ। ਆ ਜਾ, ਅੱਜ ਬਾਜ਼ਾਰ 'ਚ ਸਬਜ਼ੀ ਸੁਬਜ਼ੀ ਵੀ ਲੈਣੀ ਹੈ, ਟਾਈਮ ਲੱਗੂਗਾ ਜੇ।
ਪਾਰਕ ਚੱਲਾਂਗੇ, ਉੱਥੇ ਮਜ਼ਾ ਆਉਂਦਾ ਫਿਰ।
ਹਾਂ, ਇੱਧਰ ਤਾਂ ਜੋਤ ਆ ਜਾ, ਇੱਧਰ ਤਾਂ ਕੁਛ ਨਹੀਂ ਗਾ, ਖਾਲੀ ਆ ਸਾਰੀ। ਉਹ ਵੱਡੀ ਪਾਰਕ ਵਧੀਆ। ਪਹਿਲਾਂ ਅਸੀਂ ਵੱਡੀ ਪਾਰਕ ਗਏ ਸੀ, ਉੱਥੇ ਜਿੰਦਾ ਲੱਗਿਆ ਹੋਇਆ ਸੀ ਗੇਟ ਨੂੰ, ਲਾਗੇ ਭੰਡਾਰਾ ਸੀਗਾ, ਇਸ ਕਰਕੇ ਗੇਟਾਂ ਨੂੰ ਜਿੰਦਾ ਲਾਇਆ ਸੀ ਉਹਨਾਂ ਨੇ। ਜਿੰਦਾ ਤਾਂ ਲਾਇਆ ਵੀ ਲੋਕਾਂ ਨੇ ਖਾ ਪੀ ਕੇ ਨਾ ਪਾਰਕ ਦੇ ਵਿੱਚ ਗੰਦ ਪਾ ਦੇਣਾ, ਪਲੇਟਾਂ ਪਲੂਟਾਂ ਪਾਰਕ 'ਚ ਖਿਲਾਰਨਗੇ, ਇਸ ਲਈ। ਓਏ ਆ ਜਾਓ। ਪਹਿਲਾਂ ਸਬਜ਼ੀ ਲੈ ਲਈਏ। ਹੈਂ? ਆ ਫੜੀ ਸਬਜ਼ੀ ਲੈ ਲੈ, ਫੜ ਲਾ ਉਧਰੋਂ ਸਬਜ਼ੀ ਪਾਤੀ ਉਹਨੇ ਆਪਣੇ, ਦੇ ਦੇ ਪੈਸੇ ਉੱਧਰ ਜਾ ਕੇ। ਮੈਂ ਲਿਆ ਮਟਰ ਮਸ਼ਰੂਮ। ਰੋਜ਼ ਬਣਾਈ ਵੀ ਕੀ ਜਾਵੇ, ਸਮਝ ਨਹੀਂ ਆਉਂਦੀ ਕੀ ਬਣਾਵੇ ਕੀ ਬਣਾਵੇ। ਪਹਿਲਾਂ ਮੈਂ ਝੂਲੇ ਬਾਅਦ ਚੋਂ ਲੈ ਲੈਣੇ, ਪਹਿਲਾਂ ਮੈਂ ਲੈਣਾ ਸੀ ਮਟਰ। ਮੈਂ ਕਿਹਾ ਆਲੂ ਮਟਰ ਬਣਾਵਾਂਗੇ, ਫਿਰ ਮੈਂ ਕਿਹਾ ਹੁਣ ਚਲ ਮਸ਼ਰੂਮ ਬਣਾ ਲੈਂਦੇ ਹਾਂ। ਚਲੋ ਪੰਜ ਰੁਪਏ ਹੋਰ ਆ ਮੇਰੀ ਜੇਬ ਚੋਂ ਕੱਢ ਲੈ ਇੱਧਰੋਂ।
ਦਸ।
ਆਲੂ ਮਟਰ ਬਣਾਉਣੇ ਨੇ। ਉਹ ਸ਼ਨੀਦੇਵ ਜੀ ਆ, ਸ਼ਨੀਦੇਵ ਜੀ ਦਾ ਮੰਦਿਰ ਆ।
ਛੂਣਾ ਜਾਂ ਜੈ ਕਰ ਲਾ ਜਾ, ਜੇ ਛੂਲਾ ਕੁਛ ਨਹੀਂ ਕਹਿੰਦਾ, ਕਹਿੰਦੀ ਛੂਣਾ ਇਹ ਉਹ ਸ਼ਨੀਦੇਵ ਜੀ ਆ। ਜਾ ਜੈ ਕਰ ਲਾ, ਚੱਪਲ ਖੋਲ ਕੇ ਕਰੀ ਫਿਰ, ਜੇ ਛੂਣਾ ਤਾਂ ਜਾ, ਚੱਪਲ ਖੋਲ ਦੇ ਇੱਥੇ, ਜਾ ਛੂ ਲਾ। ਗਗਨ ਇਹਨੂੰ ਲੈ ਕੇ ਜਾਈ,
ਮੈਂ ਤੈਨੂੰ ਹੱਥ ਲਾਉਣਾ।
ਉਹਨੇ ਹੱਥ ਲਾਉਣਾ ਏ, ਜਾ ਮੱਥਾ ਟਿਕਾ ਦੇ। ਇਹ ਸ਼ਨੀਦੇਵ ਜੀ ਦਾ ਮੰਦਿਰ ਆ, ਉਹ ਸ਼ਨੀਦੇਵ ਜੀ ਬਣਿਆ ਸੀ, ਕਹਿੰਦੇ ਮੈਂ ਉਹਨੂੰ ਛੂਣਾ, ਮੈਂ ਹੱਥ ਲਾ ਕੇ ਦੇਖਣਾ ਉਹਨੂੰ। ਕੋਈ ਹਾਲ ਨਹੀਂ ਜਵਾਕਾਂ ਦਾ। ਚੱਲ ਆ ਜਾਓ, ਹੋ ਗਈ ਜੇ, ਆ ਜਾਓ ਆ ਜਾਓ।
ਉਹਦੇ ਉੱਪਰ ਬੈਠਣਾ ਕਦੇ।
ਆ ਹਾਏ ਹਾਏ, ਉਹਦੇ ਉੱਤੇ ਉੱਤੇ ਕਿੱਥੇ ਬਿਠਾਉਣਾ? ਸ਼ਨੀਦੇਵ ਜੀ ਦੇ ਉੱਤੇ ਨਹੀਂ ਬਿਠਾਉਣਾ, ਕੁੱਟੂਗਾ ਆਪਾਂ ਨੂੰ। ਤੂੰ ਚੱਪਲ ਪਾ।
ਆਪ ਨਕਲੀ ਦਾ ਹੈ।
ਨਕਲੀ ਦਾ ਨੀਗਾ ਪੁੱਤ, ਅਸਲੀ ਦਾ। ਦੇਵੀ ਦੇਵਤੇ ਕਦੇ ਨਕਲੀ ਨਹੀਂ ਹੁੰਦੇ। ਚਲੋ, ਮੇਰੀ ਕੁੜੀ ਕਹਿੰਦੀ ਮੈਂ ਉਹਦੇ ਉੱਤੇ ਬੈਠਣਾ, ਮੈਂ ਕਿਹਾ ਮੈਂ ਹੁਣ ਤੈਨੂੰ ਉੱਤੇ ਦੱਸ ਉਹਦੇ ਕਿੱਥੇ ਬਿਠਾਵਾਂ। ਉੱਪਰ ਬੈਠਣਾ ਸ਼ਨੀਦੇਵ ਦੇ ਨਾਲ, ਕਹਿੰਦੀ ਉਹਦੇ ਬਰੋਬਰ ਉੱਪਰ ਬੈਠਣਾ, ਮੈਨੂੰ ਉੱਪਰ ਬਿਠਾਓ। ਸਾਨੂੰ ਦਿਸ ਗਿਆ ਭੱਲੇ ਵਾਲਾ ਭਾਈ। ਅਸੀਂ ਸਬਜ਼ੀ ਲੈ ਕੇ ਘਰ ਨੂੰ ਚੱਲੀਆਂ ਸੀ ਅਤੇ ਸਾਨੂੰ ਮਿਲ ਗਿਆ ਜੰਮੂ ਦੇ ਭੱਲੇ ਵਾਲਾ ਭਾਈ। ਮੈਂ ਕਿਹਾ ਚੱਲ ਜੰਮੂ ਦੇ ਭੱਲੇ ਜੋਤ ਨੂੰ ਬਹੁਤ ਜ਼ਿਆਦਾ ਪਸੰਦ ਨੇ, ਮੈਂ ਲੈ ਦੇਵਾਂ। ਫਿਰ ਅਸੀਂ ਲੱਗ ਗਏ ਭੱਲੇ ਲੈਣ। ਅਸੀਂ ਲਈਆਂ ਤਿੰਨ ਪਲੇਟਾਂ, ਮੈਂ ਅਤੇ ਗਗਨ ਨੇ ਲਏ ਖੱਟੇ ਵਾਲੇ, ਜੋਤ ਨੂੰ ਲੈ ਕੇ ਦਿੱਤੇ ਸਿੰਪਲ, ਕਿਉਂਕਿ ਖੱਟੇ ਵਾਲੇ ਨੇ ਖਾਣੇ ਨਹੀਂ, ਉਹਦੇ 'ਚ ਮਿਰਚ ਬਹੁਤ ਜ਼ਿਆਦਾ ਹੁੰਦੀ ਆ।
ਹਾਂਜੀ, ਅਸੀਂ ਘਰੇ ਆ ਚੁੱਕੇ ਹਾਂ। ਪਾਰਕ ਦੇ ਵਿੱਚ ਇੰਨੀ ਜ਼ਿਆਦਾ ਧੁੱਪ ਸੀ, ਇੰਨੀ ਜ਼ਿਆਦਾ ਧੁੱਪ ਸੀ ਨਾ, ਬਹੁਤ ਜ਼ਿਆਦਾ। ਗਰਮੀ ਵੀ ਆ ਗਈ ਨਾ, ਮੌਸਮ ਚੇਂਜ ਹੋ ਗਿਆ। ਅਸੀਂ ਐਕਟਿਵਾ 'ਤੇ ਗਈਆਂ ਸੀ ਹੋਸਪਿਟਲ, ਇਸ ਕਰਕੇ ਥੋੜ੍ਹੇ ਮੋਟੇ ਕੱਪੜੇ ਪਾ ਲਏ ਤਾਂ ਸਾਨੂੰ ਇੰਨੀ ਜ਼ਿਆਦਾ ਗਰਮੀ ਲੱਗੀ, ਇੰਨੀ ਘਬਰਾਹਟ ਹੋਵੇ, ਘਰ ਆ ਕੇ ਐਂ ਦਿਲ ਕਰੇ ਵੀ ਅਸੀਂ ਪੱਖਾ ਲਾ ਲਈਏ। ਅਤੇ ਗਗਨ ਨੂੰ ਦਵਾਈ ਦਵਾ ਰਹੀ ਹੈ, ਗਗਨ ਕਰ ਰਹੀ ਆ ਰੈਸਟ ਅਤੇ ਜੋਤ ਵੀ ਸ਼ੀਸ਼ੀ ਪੀ ਰਿਹਾ। ਮੈਂ ਬੈਠੀ ਸੀ ਇੱਧਰ, ਮੈਂ ਕਿਹਾ ਕਾਹਨੂੰ ਉੱਧਰ ਜਾ ਕੇ ਰੌਲਾ ਪਾਉਣਾ, ਫਿਰ ਨੀਂਦ ਖਰਾਬ ਹੋਊਗੀ। ਮੇਰਾ ਪੁੱਤ ਸ਼ੀਸ਼ੀ ਪੀ ਰਿਹਾ। ਪੀ ਲਾ ਪੀ ਲਾ ਪੀ ਲਾ, ਮੈਂ ਨਹੀਂ ਕੁਛ ਕਹਿੰਦੀ। ਥੋੜ੍ਹੀ ਦੇਰ ਮੈਂ ਵੀ ਰੈਸਟ ਕਰਦੀ ਹਾਂ, ਉਸ ਤੋਂ ਬਾਅਦ ਫਿਰ ਸਬਜ਼ੀ ਸੁਬਜ਼ੀ ਕੱਟਦੇ ਹਾਂ। ਮੈਂ ਮਟਰ ਅਤੇ ਮਸ਼ਰੂਮ ਲੈ ਲਏ ਸੀਗੇ।
ਮੇਰੇ ਨਾ ਕੱਲ੍ਹ ਦਾ ਇੱਧਰ ਵਾਲੀ ਜਾੜ ਦੇ ਵਿੱਚ ਇੰਨਾ ਜ਼ਿਆਦਾ ਦਰਦ ਹੋ ਰਿਹਾ, ਇੰਨਾ ਜ਼ਿਆਦਾ ਜਾੜ ਦਰਦ ਕਰਦੀ ਹੈ ਨਾ, ਹੱਦ ਤੋਂ ਜ਼ਿਆਦਾ। ਉਹਦੇ ਡਾਕਟਰ ਦੇ ਗਏ ਵੀ ਆ, ਮੈਂ ਕਿਹਾ ਵੀ, ਮੈਂ ਕਿਹਾ ਚੱਲ ਮੈਂ ਦੱਸਦੀ ਹਾਂ ਡਾਕਟਰ ਨੂੰ, ਮੈਂ ਕਹਿੰਦੀ ਵੀ ਮੇਰੀ ਜਾੜ 'ਚ ਦਰਦ ਹੋ ਰਿਹਾ ਕੱਲ੍ਹ ਦਾ, ਆ ਨੀਚੇ ਵਾਲੀ ਜਾੜ 'ਚ ਇੰਨਾ ਜ਼ਿਆਦਾ ਦਰਦ ਹੋ ਰਿਹਾ, ਕੁਛ ਨਹੀਂ ਖਾਧਾ ਪੀਤਾ ਜਾ ਰਿਹਾ। ਰਾਤ ਤਿੰਨ ਵਜੇ ਦਾ ਦਰਦ ਉੱਠਿਆ ਹੋਇਆ। ਸੁਬਾਹ ਤਾਂ ਮੈਂ ਦਵਾਈ ਲੈ ਲਈ ਸੀ, ਘਰੇ ਪਈ ਸੀ ਪੇਨ ਕਿਲਰ, ਉਹ ਲੈ ਲਈ ਸੀ ਅਤੇ ਉੱਥੇ ਹੋਸਪਿਟਲ ਤੋਂ ਦਵਾਈ ਲੈਣੀ ਸੀ, ਮੈਂ ਭੁੱਲ ਗਈ ਹਾਂ, ਹੁਣ ਮੇਰੇ ਯਾਦ ਨਹੀਂ ਰਿਹਾ। ਅਤੇ ਮੇਰੀ ਆਪਦੀ ਵੀ ਦਵਾਈ ਹਾਂ ਕੱਲ੍ਹ ਦੁਪਹਿਰ ਤੱਕ ਦੀ ਹੈ, ਮੈਂ ਵੀ ਕੱਲ੍ਹ ਨੂੰ ਜਾਣਾ ਸੰਜੀਵ ਡਾਕਟਰ ਦੇ, ਮੈਂ ਵੀ ਆਪਦੀ ਦਵਾਈ ਲੈ ਕੇ ਆਉਣੀ, ਮੇਰੀ ਜਿਹੜੀ ਦਵਾਈ ਚੱਲਦੀ ਆ। ਅਤੇ ਮੈਂ ਆਪਦੀ ਸਵੇਰੇ ਦਵਾਈ ਲੈਣ ਜਾਊਂਗੀ, ਹੁਣ ਸਵੇਰੇ ਜਾ ਕੇ ਫਿਰ ਡਾਕਟਰ ਤੋਂ ਦਵਾਈ ਲਊਂਗੀ, ਮੈਂ ਦੱਸੂੰਗੀ ਵੀ ਜਾੜ 'ਚ ਦਰਦ ਹੁੰਦਾ, ਇੰਨਾ ਜ਼ਿਆਦਾ ਦਰਦ ਹੋ ਰਿਹਾ, ਬਹੁਤ ਜ਼ਿਆਦਾ, ਬੋਲਿਆ ਵੀ ਨਹੀਂ ਜਾ ਰਿਹਾ, ਕੁਛ ਖਾਧਾ ਪੀਤਾ ਵੀ ਨਹੀਂ ਜਾ ਰਿਹਾ, ਬਹੁਤ ਬਹੁਤ ਜ਼ਿਆਦਾ ਦਰਦ ਹੋ ਰਿਹਾ। ਜੋਤਾ ਐਵੇਂ ਐਵੇਂ ਕਰ ਰਹੀ ਆ, ਉਹ ਸਾਹਮਣੇ ਬੈਠੀ ਆ।
ਹੋ ਬੈਠੀ। ਬੜੇ ਗੰਦੇ ਗੰਦੇ ਖੱਟੇ ਖੱਟੇ ਡਕਾਰ ਆ ਰਹੇ ਨੇ, ਸਵੇਰ ਦੀ ਰੋਟੀ ਖਾਧੀ ਨਹੀਂ ਹਜਮ ਆਈ, ਬੜੇ ਅਜੀਬ ਜਿਹੇ ਡਕਾਰ ਆ ਰਹੇ ਨੇ। ਰੋਟੀ ਮੈਂ ਸਾਗ ਨਾਲ ਖਾਧੀ ਸੀ ਤੇ ਸਾਗ ਖਤਮ ਹੋ ਗਿਆ, ਬਸ ਥੋੜ੍ਹਾ ਜਿਹਾ ਰਹਿ ਗਿਆ ਸ਼ਾਮ ਜੋਗਾ। ਹੁਣ ਆਊਗੀ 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 ਆਊਗੀ, ਉੱਠ ਗਈ ਉਹ ਉੱਠ ਗਈ, ਹੁਣ ਆਊਗੀ ਇੱਧਰ ਨੂੰ ਮੈਨੂੰ ਲੱਗਦਾ ਸ਼ਾਇਦ। ਉਹਨੂੰ ਐ ਵੀ ਪਤਾ ਨਹੀਂ ਉੱਧਰ ਬੈਠੀ ਆ ਕੀ ਕਰਦੀ ਆ, ਆ ਗਈ ਆ। ਮੈਨੂੰ ਐ ਸੀ, ਮੈਂ ਕਿਹਾ ਮੈਂ ਬਲੌਗ ਬਣਾਉਣਾ ਹੈ ਤੇ ਉਧਰ।
ਮੰਮਾ ਮੰਮਾ, ਦੇ ਦੋ ਮੈਨੂੰ ਨਾ ਮਾਛਲ ਦਾ ਖਿਡੌਣੇ ਲੈਣੇ ਆ।
ਹਾਂ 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 ਮਾਸੜ ਤੋਂ ਖਿਡੌਣੇ ਲੈਣੇ ਆ?
ਹਾਂ।
ਮੈਨੂੰ ਮਾਸੜ ਦੀ ਦੁਕਾਨ ਹੀ ਬੰਦ ਕਰਾਉਣੀ ਪੈਣੀ ਆ ਤੇਰੇ ਤੋਂ। ਲੈ ਦੂੰਗੀ ਖਿਡੌਣੇ। ਖਿਡੌਣੇ ਰੱਖਣੇ ਕਿੱਥੇ ਨੇ?
ਜਿਹੜੀ ਉਹ ਤਾਂ ਜਿਹੜੀ ਉਹ ਜਿਹੜੀ ਉਹ ਤੋਰੀ ਪਈ ਆ ਉਹ ਚ ਦੱਸ।
ਟੋਕਰੀ ਨੂੰ ਸਾਹ ਨਹੀਂ ਆਉਂਦਾ। ਉਹ ਉਹਨੇ ਜਿਹੜੀ ਤੇਰੀ ਫਰੈਂਡ ਆਉਂਦੀ ਹੁੰਦੀ ਸੀ, ਮੈਂ ਉਹਨੂੰ ਉਡੀਕ ਰਹੀ ਹਾਂ ਕਿੱਦਣ ਦੀ।
ਹਾਂ।
ਮੈਂ ਕਹਿੰਦੀ ਸੀ ਉਹ ਆਵੇ, ਮੈਂ ਉਦਣ ਸਾਰੇ ਟੋਕਰੀ ਝਾੜੀ ਸੀ, ਝਾੜ ਕੇ ਜਿਹੜੇ ਟੁੱਟੇ ਫੁੱਟੇ ਖਿਡੌਣੇ ਸੀ ਸਿੱਟਤੇ ਸੀ, ਜਿਹੜੇ ਸਾਫ਼ ਸਾਫ਼ ਸੀਗੇ ਵਧੀਆ ਖੇਡਣ ਵਾਲੇ ਸੀ ਕੰਮ ਦੇ ਸੀ, ਉਹ ਮੈਂ ਲਿਫਾਫੇ 'ਚ ਪਾ ਕੇ ਟੋਕਰੀ 'ਚ ਰੱਖਤੇ। ਉਹ ਨਹੀਂ ਹੁੰਦੀ ਹੁੰਦੀ ਉਹ ਸਹੇਲੀ ਤੇਰੀ ਇੱਕ ਮੋਟੀ ਜਿਹੀ ਦੀ ਕੁੜੀ, ਤੇ ਮੈਂ ਕਹਿੰਦੀ ਸੀ ਉਹ ਕੁੜੀ ਆ ਜਾਵੇ ਤੇ ਉਹਨੂੰ ਸਾਰੇ ਤੇਰੇ ਖਿਡੌਣੇ ਦੇ ਦੇਵਾਂ ਮੈਂ। ਖਿਡੌਣੇ ਰੱਖਣ ਨੂੰ ਥਾਂ ਨਹੀਂ ਘਰ 'ਚ, ਰੱਖੇਂਗੀ ਕਿੱਥੇ ਨੇ? ਉਹ ਟੋਕਰੀ ਨੂੰ ਸਾਰੀ ਆਉਂਦਾ। ਉਹ ਅਲਮਾਰੀ ਦੇ ਵਿੱਚੋਂ ਉਹ ਉਹ ਪਿਆ ਪਿੰਕ ਜਿਹਾ ਡੱਬਾ, ਇੱਥੇ ਕਿੱਥੇ ਪਿਆ ਹੋਣਾ ਪਤਾ ਨਹੀਂ, ਉਹ ਪਿਆ ਸਾਹਮਣੇ। ਕੱਪੜੇ ਵਾਲਾ ਡੱਬਾ ਵੀ ਲਾ ਲਿਆ ਅਲਮਾਰੀ ਚੋਂ ਕੱਢ ਕੇ ਇੱਕ ਖਿਡੌਣੇ ਨੂੰ, ਠੀਕ ਆ। ਹੋਰ ਬਾਕੀ ਥਾਂ ਥਾਂ ਤੇ ਦਰਾਜਾਂ ਦੇ ਵਿੱਚ ਸਾਰੇ ਕਿਤੇ ਗਾਹ ਪਾਇਆ ਪਿਆ ਤੇਰਾ। ਇੱਕ ਜਿਹੜਾ ਇਹਦਾ ਸਕੂਲ ਵਾਲਾ ਬੈਗ ਸੀਗਾ, ਉਹ ਬੈਗ ਉਹ ਬੈਗ ਪਹਿਲਾਂ ਮੈਂ ਸੋਚਿਆ ਸੀ ਸੱਟ ਦੂੰਗੀ, ਫਿਰ ਮੈਂ ਕਿਹਾ ਵੀ ਨਵਾਂ ਬੈਗ ਆ, ਉਹਨੂੰ ਕੁਛ ਨਹੀਂ ਹੋਇਆ, ਇੱਕ ਜਿੱਪ ਖਰਾਬ ਹੋਈ ਆ ਨਾ। ਹਜ਼ਾਰ ਰੁਪਏ ਦਾ ਬੈਗ ਲਿਆ ਸੀ ਮੈਂ, ਬਹੁਤ ਵਧੀਆ। ਮੈਂ ਕਿਹਾ ਚਲੋ ਕੁੜੀ ਆਉਂਦੀ ਹੁੰਦੀ ਆ, ਮਤਲਬ ਠੀਕ ਜਿਹੀ ਆ ਵਿਚਾਰੇ ਭਈਆਂ ਦੀ ਕੁੜੀ ਆ, ਮੈਂ ਕਿਹਾ ਚੱਲ ਇਹਨੂੰ ਮੈਂ ਦੇ ਦੂੰਗੀ, ਇਹਦੀ ਸਹੇਲੀ ਆ। ਤੇ ਉਹਦੀ ਮੰਮੀ ਆ ਜਿਹੜੀ ਉਹ ਮੇਰੀ ਸਹੇਲੀ ਆ। ਜਿੱਥੇ ਮੈਂ ਪਹਿਲਾਂ ਰਹਿੰਦੀ ਸੀ ਉਹ ਮੇਰੇ ਸਾਹਮਣੇ ਰਹਿੰਦੀ ਹੁੰਦੀ ਸੀ, ਮਤਲਬ ਉੱਥੇ ਅਸੀਂ ਸਹੇਲੀਆਂ ਬਣ ਗਈਆਂ ਸੀਗੀਆਂ। ਤੇ ਉਹਦੀ ਕੁੜੀ ਹੁਣ ਇਹਦੀ ਸਹੇਲੀ ਬਣ ਗਈ, ਉਹਦੀ ਇਹਦੀ ਸਹੇਲੀ ਦੀ ਮਾਂ ਹੈ ਜਿਹੜੀ ਉਹ ਮੇਰੀ ਸਹੇਲੀ ਆ। ਮੈਂ ਕਿਹਾ ਚਲੋ ਬੈਗ ਉਹਨੂੰ ਕੁੜੀ ਨੂੰ ਦੇ ਦੂੰਗੀ। ਜੋਤ ਨੇ ਤਾਂ ਨਵਾਂ ਬੈਗ ਲਿਆਂਦਾ ਆਪਦਾ ਸਕੂਲ ਵਾਸਤੇ।
ਖਿਡੌਣੇ ਲਾ ਦੋ।
ਖਿਡੌਣੇ ਲੈ ਦੂੰਗੀ, ਮੇਰੇ ਕੋਲ ਪੈਸੇ ਨਹੀਂ ਗੇ। ਹੂੰ ਸੱਚੀ ਹੈ ਨਹੀਂ ਗੇ। ਜਿੱਦਣ ਪੈਸੇ ਆ ਗਏ ਲੈ ਦੂੰਗੀ। ਸੀਗੇ ਪੈਸੇ ਮੈਂ ਖਰਚੇ ਡਾਕਟਰ ਦੇ, ਗ- ਗਗਨ ਨੂੰ ਦਵਾਈ ਲੈਣ ਗਏ ਸੀ ਨਾ, ਫਿਰ ਆਪਾਂ ਰਸਤੇ 'ਚ ਚੀਜ਼ੀ ਚੂਜੀ ਖਾਧੀ, ਮੁੱਕ ਗਏ। ਚੱਲ ਸ਼ਾਮ ਨੂੰ ਕਾਕਾ ਆਊਗਾ, ਕਾਕੇ ਨੂੰ ਕਹਿ ਦੂੰਗੀ ਲੈ ਦੂਗਾ। ਠੀਕ ਹੈ ਠੀਕ ਹੈ। ਦੇਖੀ ਮੂੰਹ ਕਿਵੇਂ ਬਣਾਉਂਦਾ ਗੰਦਾ ਜਿਹਾ। ਮੈਂ ਕਿਹਾ ਚੱਲ ਇੱਕ ਜਿੱਪ ਲੱਗਣ ਵਾਲੀ ਆ ਵੀ ਇਹਨੇ ਹੁਣ ਨਿਊ ਬੈਗ ਲੈ ਲਿਆ, ਉਹ ਵੀ ਨਿਊ ਹੀ ਆ, ਐਡਾ ਜ਼ਿਆਦਾ ਬੈਗ ਖਰਾਬ ਨਹੀਂ ਹੋਇਆ।
ਵੀ ਮੈਂ ਕਿਹਾ ਚਲੋ ਕੁੜੀ ਜਿੱਪ ਪਵਾ ਲੂਗੀ, ਉਹ ਬੈਗ ਕੁੜੀ ਲੈ ਲੂਗੀ ਸਕੂਲ ਵਾਸਤੇ, ਤਾਂ ਕਰਕੇ ਮੈਂ ਉਹ ਬੈਗ ਸਾਂਭ ਲਿਆ। ਮੈਂ ਉਹਨੂੰ ਕੁ- ਕੁੜੀ ਨੂੰ ਕਿੱਦਣ ਦੀ ਉਡੀਕ ਰਹੀ ਹਾਂ। ਅੱਗੇ ਉਹ ਥੋੜ੍ਹੇ ਦਿਨਾਂ ਬਾਅਦ ਆ ਜਾਂਦੀ ਹੈ, ਹੁਣ ਉਹ ਕਿੰਨੇ ਦਿਨ ਹੋ ਗਏ ਕੁੜੀ ਆਈ ਨਹੀਂ। ਮੈਂ ਕਿਹਾ ਨਾਲੇ ਖਿਡੌਣੇ ਲੈ ਜੂਗੀ ਇਹਦੇ ਸਾਰੇ ਤੇ ਨਾਲੇ ਸਕੂਲ ਬੈਗ ਲੈ ਜੂਗੀ, ਧੋ ਲੂਗੀ ਤੇ ਜਿੱਪ ਪਵਾ ਲੂਗੀ। ਬੈਗ ਜਮਾਂ ਹੀ ਨਵਾਂ ਏ ਤੇ ਵਧੀਆ ਬ੍ਰਾਂਡਡ, ਹਜੇ ਉਹਦੀ ਗਾਰੰਟੀ ਵੀ ਨਹੀਂ ਖਤਮ ਹੋਈ, ਗਾਰੰਟੀ ਵੀ ਹੈਗੀ ਆ, ਵਾਟਰਪਰੂਫ ਆ। ਤੇ ਉਹਦੇ ਉੱਪਰ ਇੱਕ ਕਵਰ ਵੀ ਦਿੱਤਾ ਸੀ ਨਾਲ। ਮਤਲਬ ਤਿੰਨ ਬੈਗ ਲਏ ਸੀ, ਯਾਦਵਿੰਦਰ ਦਾ ਲਿਆ ਸੀ, ਕਾਕੇ ਦਾ ਲਿਆ ਸੀ, ਇਹਦਾ ਜੋਤ ਦਾ ਲਿਆ ਸੀ। ਤਿੰਨਾਂ ਦੇ ਨਾਲ ਕਵਰ ਦਿੱਤੇ ਸੀ ਉੱਪਰ ਪਾਉਣ ਨੂੰ, ਬਹੁਤ ਸੋਹਣੇ, ਜਿੱਦਾਂ ਬਾਰਿਸ਼ ਵਗੈਰਾ ਹੁੰਦੀ ਆ ਉਹਤੇ ਕਵਰ ਪਾਇਆ ਜਾਂਦਾ। ਵਾਟਰਪਰੂਫ ਬੈਗ ਸੀਗੇ, ਨਾਲੇ ਗਾਰੰਟੀ ਵੀ ਸੀਗੀ। ਹਜੇ ਗਾਰੰਟੀ ਹੈਗੀ ਉਹਨਾਂ ਦੀ, ਕੁਛ ਕੁਛ ਮਹੀਨਿਆਂ ਦੀ ਗਾਰੰਟੀ ਰਹਿੰਦੀ ਆ।
ਸਮਝੋ।
ਹੂੰ। ਮੇਰਾ ਪੁੱਤ ਬਹੁਤ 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 ਖਰਾਬ ਹੋ ਗਿਆ।
ਮੈਂ ਖਿਡੌਣਾ ਬਣਾ ਰਿਹਾ, ਖਿਡੌਣਾ।
ਖਿਡੌਣਾ ਬਣਾ ਰਿਹਾ?
ਹਾਂ।
ਬਣਾ ਲਾ। ਜੋਤੇ ਨੇ ਹੁਣ ਖਾਧੀਆਂ ਨੇ ਦੋ ਆਈਸਕ੍ਰੀਮਾਂ। ਜੋਤੇ ਨੂੰ ਜਦੋਂ ਸਕੂਲ ਤੋਂ ਲੈ ਕੇ ਆਈ ਹਾਂ ਮੈਂ, ਐਕਟਿਵਾ ਖੜਾਈ ਆਈ ਸੀ ਮਕੈਨਿਕ ਤੇ, ਉਹਦੀ ਪੈਣੀ ਆ ਬੈਟਰੀ। ਅਸੀਂ ਹੁਣ ਪਤਾ ਕਰਨ ਗਏ ਸੀ, ਸਾਨੂੰ ਐਕਟਿਵਾ ਮਿਲੀ ਨਹੀਂ, ਉਹ ਮਿਲੂਗੀ ਸਵੇਰੇ। ਤੁਰ ਕੇ ਆ ਰਹੇ ਸੀ, ਰਸਤੇ 'ਚ ਆਈਸਕ੍ਰੀਮ ਵਾਲਾ ਭਾਈ ਖੜਾ, ਪੁੱਤ ਨੇ ਖੜਾ ਲਿਆ।
ਇੱਧਰ ਤਾਂ ਮੈਂ ਤਿੰਨ ਆਇਆ।
ਪੁੱਤ ਨੇ ਖਾਧੀਆਂ ਦੋ ਆਈਸਕ੍ਰੀਮਾਂ ਹੁਣ।
ਇੱਧਰ ਤਾਂ ਮੈਂ ਤਿੰਨ ਆਇਆ।
ਇਹ ਦੇਖੋ ਪੁੱਤ ਮੇਰਾ ਕੀ ਬਣਾ ਰਿਹਾ।
ਲੈ ਕੇ ਜਿੱਦਾਂ ਇਹਦੇ ਐਵੇਂ ਚੱਲਦੇ ਨੇ, ਐਵੇਂ ਚੱਲਦੇ।
ਹੂੰ।
ਐਵੇਂ ਐਵੇਂ ਇਹਨੂੰ ਐਵੇਂ।
ਪੋਇਮ ਸੁਣਾਈ।
ਪੋਇਮ?
ਹੂੰ।
ਤੇਰੀ।
ਜਿਹੜੀ ਕੱਲ ਸੁਣਾ ਰਿਹਾ ਸੀ, ਕਿਹੜੀ ਸੁਣਾ ਰਿਹਾ ਸੀ ਪਤਾ ਨਹੀਂ।
ਕੱਲ?
ਹਾਂ।
ਦੇਖੋ, ਮੰਮੀ ਤੇ ਦੋਤੀ ਦੋ ਲਾ ਲਈ।
ਹਾਂ, ਸੁਣਾ ਦੇ।
ਮੰਮੀ ਤੇ ਦੋਤੀ ਡੋਲ ਡੋਲ, ਆਪਾ ਤਾਂ ਬੈਠਾ ਡੋਲ ਡੋਲ, ਤੂੰ ਵੀ ਡੋਲ, ਮੈਂ ਵੀ ਡੋਲ, ਛਾਈ ਤੂਨੇ ਡੋਲ ਡੋਲ।
ਹੂੰ। ਮੇਰਾ ਪੁੱਤ ਕਿੰਨੀ ਸੋਹਣੀ ਪੋਇਮ ਸੁਣਾਉਂਦਾ।
ਹੁਣ ਹਾਥੀ ਆਤੀ ਸੁਣਾਵਾਂ?